ਆਲੂਆਂ ਦੇ ਚਿਪਸ ਬਣਾ ਕੇ ਤਿਆਰ ਕਰਾਂਗੇ। ਇੱਕ ਕਿਲੋ ਅਸੀਂ ਆਲੂ ਲਏ ਆ। ਆਲੂਆਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਵਾ। ਆਲੂ ਅਸੀਂ ਜਿਹੜੇ ਆ ਮੋਟੇ ਸਾਈਜ਼ ਦੇ ਲੈਣੇ ਆ ਤੇ ਇੱਕਦਮ ਪਲੇਨ ਲੈਣੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਅਸੀਂ ਇਹਨਾਂ ਨੂੰ ਛਿੱਲ ਲੈਨੇ ਆ। ਇਹਦਾ ਛਿਲਕਾ ਉਤਾਰ ਕੇ ਇਹਨਾਂ ਆਲੂਆਂ ਨੂੰ ਅਸੀਂ ਪਾਣੀ ਦੇ ਵਿੱਚ ਪਾ ਲਾਂਗੇ ਕਿ ਆਲੂ ਸਾਡੇ ਕਾਲੇ ਨਾ ਹੋ ਜਾਣ। ਇਸੇ ਤਰ੍ਹਾਂ ਅਸੀਂ ਸਾਰੇ ਆਲੂਆਂ ਨੂੰ ਛਿੱਲ ਲੈਨੇ ਆ। ਆਲੂਆਂ ਦਾ ਛਿਲਕਾ ਅਸੀਂ ਉਤਾਰ ਲਿਆ ਵਾ। ਹੁਣ ਅਸੀਂ ਇੱਕ ਕਟਰ ਲਾਵਾਂਗੇ। ਚਿਪਸ ਵਾਲਾ ਕਟਰ ਆ ਇਹ ਸਾਡੇ ਕੋਲ। ਜੇ ਤੁਹਾਡੇ ਕੋਲ ਕਟਰ ਨਹੀਂ ਹੈ ਤਾਂ ਤੁਸੀਂ ਇਹਨੂੰ ਕਰਦ ਦੇ ਨਾਲ ਵੀ ਬਰੀਕ ਬਰੀਕ ਕੱਟ ਸਕਦੇ ਜੀ। ਇਸ ਆਲੂ ਨੂੰ ਅਸੀਂ ਇਸ ਤਰ੍ਹਾਂ ਲਵਾਂਗੇ, ਲੰਮੀ ਸਾਈਡ ਤੋਂ ਲੰਬੀ, ਇਸ ਤਰ੍ਹਾਂ ਹੀ ਨਾਲ ਦੇ ਨਾਲ ਪਾਣੀ ਦੇ ਵਿੱਚ ਅਸੀਂ ਇਹਨੂੰ ਪਾ ਦਾਂਗੇ। ਆ ਵੇਖੋ, ਇਸ ਤਰ੍ਹਾਂ ਚਿਪਸ ਸਾਡੇ ਹੋ ਜਾਣਗੇ। ਨਾ ਜ਼ਿਆਦਾ ਇਹ ਮੋਟੇ ਆ ਤੇ ਨਾ ਜ਼ਿਆਦਾ ਪਤਲੇ ਆ। ਇਸ ਤਰ੍ਹਾਂ ਹੀ ਸਾਰੇ ਆਲੂਆਂ ਨੂੰ ਗ੍ਰੇਟ ਕਰ ਲੈਨੇ। ਸਾਡੇ ਕੋਲ ਗ੍ਰੇਟਰ ਨਹੀਂ ਹੈਗਾ ਤਾਂ ਅਸੀਂ ਕਰਦ ਦੇ ਨਾਲ ਇਸ ਤਰ੍ਹਾਂ ਪਤਲੀਆਂ ਪਤਲੀਆਂ ਸਲਾਈਸਾਂ ਕੱਟ ਲੈਂਦੇ, ਨਾ ਜ਼ਿਆਦਾ ਮੋਟੀਆਂ। ਸਾਰੇ ਆਲੂਆਂ ਦੇ ਅਸੀਂ ਚਿਪਸ ਕੱਟ ਲਏ ਆ। ਆ ਅਸੀਂ ਗ੍ਰੇਟਰ ਦੇ ਨਾਲ ਕੀਤਾ ਵਾ ਤੇ ਕੁਝ ਆਲੂ ਅਸੀਂ ਪਲੇਨ ਵੀ ਕੀਤੇ ਆ। ਲੰਬਾਈ ਦੇ ਵਿੱਚ ਅਸੀਂ ਕੱਟ ਕੇ ਤਿਆਰ ਕੀਤੇ ਆ। ਹੁਣ ਅਸੀਂ ਇਹਨਾਂ ਨੂੰ ਦੋ ਤਿੰਨ ਪਾਣੀ ਧੋ ਲੈਨੇ ਆ, ਜਦੋਂ ਤੱਕ ਇਹਦਾ ਪਾਣੀ ਬਿਲਕੁਲ ਸਾਫ਼ ਨਹੀਂ ਆਉਂਦਾ। ਇਹਦੇ ਵਿੱਚ ਸਟਾਰਚ ਹੈ ਨਾ, ਉਹਦੇ ਕਰਕੇ ਆ ਪਾਣੀ ਜਿਹੜਾ ਵਾ ਹੋ ਗਿਆ ਵਾ। ਇਹਨੂੰ ਤਿੰਨ ਚਾਰ ਪਾਣੀ ਅਸੀਂ ਧੋ ਕੇ ਸਾਫ਼ ਕਰ ਲੈਂਦੇ। ਆਲੂਆਂ ਨੂੰ ਅਸੀਂ ਤਿੰਨ ਚਾਰ ਪਾਣੀ ਧੋ ਲਿਆ ਵਾ। ਤੁਸੀਂ ਵੇਖ ਸਕਦੇ ਜੇ ਪਾਣੀ ਇਹਦਾ ਬਿਲਕੁਲ ਹੁਣ ਸਾਫ਼ ਆ। ਆਲੂਆਂ ਨੂੰ ਅਸੀਂ ਚੰਗੀ ਤਰ੍ਹਾਂ ਮਲ ਕੇ ਇਸ ਤਰ੍ਹਾਂ ਧੋ ਲਿਆ ਸੀ। ਹੁਣ ਇਹਦਾ ਪਾਣੀ ਬਿਲਕੁਲ ਸਾਫ਼ ਹੈ। ਕੜਾਈ ਦੇ ਵਿੱਚ ਅਸੀਂ ਪਾਣੀ ਗਰਮ ਰੱਖ ਲਿਆ ਸੀ। ਪਾਣੀ ਨੂੰ ਉਬਾਲਾ ਆ ਰਿਹਾ ਵਾ। ਹੁਣ ਅਸੀਂ ਇਹ ਜਿਹੜੇ ਚਿਪਸ ਆ, ਜਿਹੜੇ ਅਸੀਂ ਧੋ ਕੇ ਰੱਖੇ ਸੀ, ਇਹਨਾਂ ਨੂੰ ਇਹਦੇ ਵਿੱਚ ਪਾ ਲੈਂਦੇ ਹਾਂ। ਇਸ ਤਰ੍ਹਾਂ ਅਸੀਂ ਇਹਨੂੰ ਫੈਲਾ ਦਾਂਗੇ ਵਿੱਚ। ਕੜਾਈ ਦੇ ਵਿੱਚ ਅਸੀਂ ਚਿਪਸ ਸਾਰੇ ਪਾ ਲਏ ਆ। ਇੱਕ ਚਮਚਾ ਨਮਕ ਦਾ ਪਾ ਲੈਂਦੇ ਤੇ ਇਹਨੂੰ ਹਲਕਾ ਜਿਹਾ ਹਿਲਾ ਦਿੰਦੇ ਹਾਂ। ਇਹਨਾਂ ਚਿਪਸਾਂ ਨੂੰ ਅਸੀਂ ਦੋ ਉਬਾਲੇ ਦਵਾਵਾਂਗੇ। ਸੱਤਰ ਪਰਸੈਂਟ ਤੱਕ ਅਸੀਂ ਇਹਨਾਂ ਚਿਪਸਾਂ ਨੂੰ ਉਬਾਲ ਲੈਂਦੇ ਹਾਂ। ਜਦੋਂ ਇਹਦਾ ਉਬਾਲਾ ਆਉਣਾ ਵਾ, ਅਸੀਂ ਇਹਨੂੰ ਨਾਲ ਦੀ ਨਾਲ ਜਿਹੜੇ ਥੱਲੇ ਆ ਆਲੂਆਂ ਦੇ ਚਿਪਸ, ਉਹਨਾਂ ਨੂੰ ਅਸੀਂ ਉੱਪਰ ਕਰ ਦੇਣਾ ਵਾ। ਇਸ ਤਰ੍ਹਾਂ ਹਿਲਾ ਦੇਣਾ ਹਲਕਾ ਹਲਕਾ। ਆਲੂਆਂ ਦੇ ਚਿਪਸਾਂ ਨੂੰ ਚੈੱਕ ਕਰ ਲੈਂਦੇ ਆ। ਦੋ ਉਬਾਲੇ ਆ ਗਏ ਆ ਤੇ ਇਹਨੂੰ ਅਸੀਂ ਵੇਖ ਲੈਂਦੇ ਚੈੱਕ ਕਰਕੇ।
ਚਿਪਸ ਸਾਡੇ ਚੰਗੀ ਤਰ੍ਹਾਂ ਪੱਕ ਗਏ। ਹੁਣ ਅਸੀਂ ਇੱਕ ਛਾਨਣੀ ਲਈ, ਉਹਦੇ ਉੱਪਰ ਅਸੀਂ ਕਾਟਨ ਦਾ ਇੱਕ ਪੋਣਾ ਵਿਛਾ ਲਿਆ ਵਾ ਤੇ ਉਹਦੇ ਉੱਪਰ ਅਸੀਂ ਇਹਨਾਂ ਨੂੰ ਫੈਲਾ ਦਿੰਦੇ ਹਾਂ। ਕਾਟਨ ਦੇ ਕੱਪੜੇ ਉੱਪਰ ਅਸੀਂ ਇਹਨਾਂ ਸਾਰੇ ਚਿਪਸਾਂ ਨੂੰ ਅਸੀਂ ਫੈਲਾ ਲਿਆ ਵਾ। ਹੁਣ ਅਸੀਂ ਇਹਨਾਂ ਨੂੰ ਥੋੜੀ ਦੇਰ ਇਸ ਤਰ੍ਹਾਂ ਹੀ ਰਹਿਣ ਦਿੰਨੇ ਆ। ਇਹਨਾਂ ਚਿਪਸਾਂ ਨੂੰ ਦੋ ਉਬਾਲੇ ਆਉਣ ਤੋਂ ਬਾਅਦ ਅਸੀਂ ਇਸ ਤਰ੍ਹਾਂ ਅਸੀਂ ਕੱਪੜਾ ਇੱਕ ਵਿਛਾ ਲਿਆ ਵਾ ਸਾਫ਼, ਉਹਦੇ ਉੱਪਰ ਅਸੀਂ ਇਹਨਾਂ ਸਾਰੇ ਚਿਪਸਾਂ ਨੂੰ ਫੈਲਾ ਦਿੱਤਾ ਤੇ ਇਹਨੂੰ ਅਸੀਂ ਪੂਰੇ ਦਿਨ ਦੀ ਧੁੱਪ ਲਵਾ ਲੈਂਦੇ ਆ। ਆਲੂ ਦੇ ਚਿਪਸਾਂ ਨੂੰ ਅਸੀਂ ਦੋ ਦਿਨ ਦੀ ਧੁੱਪ ਲਵਾਈ ਆ। ਧੁੱਪ ਲਵਾਉਣ ਤੋਂ ਬਾਅਦ ਵੇਖੋ ਇੱਕਦਮ ਕੜਕ ਹੋ ਗਏ ਆ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਬਹੁਤ ਹੀ ਆਸਾਨ ਤਰੀਕੇ ਨਾਲ ਅਸੀਂ ਚਿਪਸ ਬਣਾ ਕੇ ਤਿਆਰ ਕੀਤੇ ਆ। ਹੁਣ ਅਸੀਂ ਇਹਨਾਂ ਨੂੰ ਫਰਾਈ ਕਰ ਲੈਂਦੇ ਆ। ਪਹਿਲਾਂ ਇਹਦਾ ਮਸਾਲਾ ਤਿਆਰ ਕਰਾਂਗੇ। ਸਾਦਾ ਨਮਕ, ਕਾਲਾ ਨਮਕ। ਜੇ ਤੁਸੀਂ ਚਿਪਸ ਤਿੱਖੇ ਖਾਣੇ ਚਾਹੁੰਦੇ ਜੇ ਤਾਂ ਤੁਸੀਂ ਲਾਲ ਮਿਰਚ ਦੇ ਪਾਊਡਰ ਦੀ ਵਰਤੋਂ ਕਰ ਸਕਦੇ ਜੀ, ਜੇ ਨਹੀਂ ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਜੀ। ਥੋੜਾ ਜਿਹਾ ਕਾਲੀ ਮਿਰਚ ਪਾਊਡਰ, ਭੁੰਨਿਆ ਹੋਇਆ ਜੀਰਾ, ਆਮਚੂਰਾ ਪਾਊਡਰ, ਚਾਟ ਮਸਾਲਾ। ਕਲਰ ਵਾਸਤੇ ਅਸੀਂ ਪਾਵਾਂਗੇ ਕਸ਼ਮੀਰੀ ਦੇਗੀ ਮਿਰਚ। ਮਸਾਲਿਆਂ ਨੂੰ ਬੈਲੈਂਸ ਕਰਨ ਲਈ ਥੋੜੀ ਜਿਹੀ ਅਸੀਂ ਖੰਡ ਪਾ ਲੈਂਦੇ ਹਾਂ। ਇਹਨਾਂ ਮਸਾਲਿਆਂ ਨੂੰ ਮਿਕਸੀ ਦੇ ਵਿੱਚ ਘੁਮਾ ਕੇ ਤੇ ਇੱਕਸਾਰ ਕਰ ਲੈਂਦੇ। ਮਸਾਲਾ ਬਣ ਕੇ ਤਿਆਰ ਹੈ। ਚਟਪਟਾ ਸਾਡਾ ਮਸਾਲਾ ਬਣ ਕੇ ਤਿਆਰ ਹੈ। ਚਿਪਸ ਨੂੰ ਅਸੀਂ ਫਰਾਈ ਕਰ ਲੈਂਦੇ ਹਾਂ। ਫਰਾਈ ਪੈਨ 'ਚ ਅਸੀਂ ਤੇਲ ਗਰਮ ਰੱਖ ਲਿਆ ਵਾ। ਤੇਲ ਅਸੀਂ ਰਿਫਾਈਨਡ ਆਇਲ ਲਿਆ ਵਾ, ਤੁਸੀਂ ਇਹਦੀ ਜਗ੍ਹਾ ਤੇ ਸਰੋਂ ਦਾ ਤੇਲ ਵੀ ਲੈ ਸਕਦੇ। ਤੇਲ ਗਰਮ ਕਰਨ ਤੋਂ ਬਾਅਦ ਅਸੀਂ ਇਹਨੂੰ ਮੀਡੀਅਮ ਸਲੋ ਕਰ ਲੈਣਾ ਵਾ ਫਲੇਮ, ਕਿ ਸਾਡੇ ਚਿਪਸ ਜਲ ਨਾ ਜਾਣ। ਹੁਣ ਅਸੀਂ ਇਹਦੇ ਵਿੱਚ ਚਿਪਸ ਪਾ ਲੈਂਦੇ ਹਾਂ। ਕਿੰਨੇ ਵਧੀਆ ਚਿਪਸ ਬਣ ਕੇ ਤੇ ਤਿਆਰ ਹੋਏ। ਬਿਲਕੁਲ ਵੀ ਟਾਈਮ ਨਹੀਂ ਲੱਗਦਾ ਇਹਨਾਂ ਨੂੰ ਬਣਾਉਣ ਤੇ, ਇੱਕ ਮਿੰਟ ਦੇ ਵਿੱਚ ਹੀ ਬਣ ਜਾਂਦੇ ਚਿਪਸ। ਉਲਟਾ ਪਲਟਾ ਕੇ ਇਹਨਾਂ ਨੂੰ ਤਲ ਲੈਂਦੇ। ਬਿਲਕੁਲ ਵੀ ਇਹਨਾਂ ਨੂੰ ਤੇਲ ਨਹੀਂ ਲੱਗਦਾ, ਐ ਖੁਸ਼ਕ ਜੇ ਬਣ ਕੇ ਤਿਆਰ ਹੋ ਜਾਂਦੇ ਚਿਪਸ, ਜਿਸ ਤਰ੍ਹਾਂ ਦੇ ਚਿਪਸ ਅਸੀਂ ਬਾਜ਼ਾਰ ਵਿੱਚੋਂ ਲਿਆਉਂਦੇ। ਤੁਹਾਡੇ ਸਾਹਮਣੇ ਮਿੰਟੋ ਮਿੰਟ ਫੁੱਲ ਗਏ ਆ। ਫਲੇਮ ਨੂੰ ਸਲੋ ਰੱਖਣਾ ਵਾ ਕਿ ਮਿੰਟੋ ਮਿੰਟ ਇਹ ਨਾ ਪੱਕ ਜਾਂਦੇ ਆ। ਇਸ ਨੂੰ ਅਸੀਂ ਫਰਾਈ ਕਰ ਲਿਆ ਵਾ। ਚਿਪਸ ਸਾਡੇ ਬਿਲਕੁਲ ਬਾਜ਼ਾਰ ਵਰਗੇ ਬਣ ਕੇ ਤਿਆਰ ਹੋਏ, ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਵਧੀਆ ਕੜਕ ਬਣ ਕੇ ਤਿਆਰ ਹੋਏ। ਅਸੀਂ ਜਿੰਨੇ ਚਿਪਸ ਖਾਣੇ ਸੀ ਓਨੇ ਅਸੀਂ ਫਰਾਈ ਕਰ ਲਏ ਆ। ਬਾਕੀ ਦੇ ਚਿਪਸਾਂ ਨੂੰ ਅਸੀਂ ਸਟੋਰ ਕਰਾਂਗੇ। ਇਸ ਤਰ੍ਹਾਂ ਅਸੀਂ ਇੱਕ ਡੂੰਘੇ ਦੇ ਵਿੱਚ ਇਹਨਾਂ ਨੂੰ ਪਾ ਲੈਣਾ ਚਿਪਸਾਂ ਨੂੰ।
ਇਹਦੇ ਉੱਪਰ ਜਿਹੜਾ ਅਸੀਂ ਮਸਾਲਾ ਬਣਾ ਕੇ ਤਿਆਰ ਕੀਤਾ ਵਾ, ਉਹ ਪਾ ਲਾਂਗੇ। ਇਸ ਤਰ੍ਹਾਂ ਹੀ ਮਿਕਸ ਕਰ ਲਾਂਗੇ ਸਾਰਾ ਮਸਾਲਾ ਜਿਹੜਾ, ਤਾਂ ਜੋ ਕਿ ਇਹਨਾਂ ਆਲੂਆਂ ਦੇ ਚਿਪਸਾਂ ਦੇ ਨਾਲ ਲੱਗ ਜੇ। ਬਾਜ਼ਾਰ ਵਰਗੇ ਸਾਡੇ ਚਿਪਸ ਬਣ ਕੇ ਤਿਆਰ ਹੈ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਬੱਚਿਆਂ ਨੂੰ ਜ਼ਰੂਰ ਖਵਾਇਓ ਬਣਾ ਕੇ ਇਹੋ ਜਿਹੀਆਂ ਚੀਜ਼ਾਂ। ਟਰਾਈ ਜ਼ਰੂਰ ਕਰਿਆ ਕਰੋ ਰੈਸਪੀ ਨੂੰ, ਤਾਂ ਹੀ ਪਤਾ ਲੱਗਦਾ ਕਿ ਇੱਕ ਚੀਜ਼ ਕਿਸ ਤਰੀਕੇ ਨਾਲ ਬਣਦੀ ਹੈ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਆਹ ਚਿਪਸ ਬਣ ਕੇ ਤਿਆਰ ਹੈ, ਬਹੁਤ ਹੀ ਵਧੀਆ ਚਿਪਸ ਕੜਕ ਬਣ ਕੇ ਤਿਆਰ ਹੈ। ਆਹ ਆਵਾਜ਼ ਆਉਂਦੀ, ਇੱਕਦਮ ਕਰੰਚੀ ਬਣ ਕੇ ਤਿਆਰ ਹੋਏ।